ਅਮਰਜੀਤ ਸਿੰਘ ਜੀ ਪੰਜਰਾ, ਡਾਕਟਰ ਹੇਮਰਾਜ ਜੀ, ਪਾਸ਼ੀ ਜੀ, ਡਾਕਟਰ ਭਾਰਤੀ ਜੀ ਤੇ ਡਾਕਟਰ ਗੁਰਪ੍ਰੀਤ ਜੀ ਕੇਜੇ ਗਰੁੱਪ ਆਫ ਇੰਸਟੀਚਿਊਟ ਤੋਂ, ਡਾਕਟਰ ਸ਼ੋਕ ਜੀ, ਜਿਨ੍ਹਾਂ ਦੇ ਨਾਲ ਬਾਬੂ ਰੁਲਦੂ ਜੀ ਦਾ ਬਹੁਤ ਹੀ ਗਹਿਰਾ ਪ੍ਰੇਮ ਸੀ, ਦੀਪੂ ਬਾਲੀ ਜੀ, ਸਾਡੇ ਵਿੱਚ ਅਗਰਵਾਲ ਧਰਮਸ਼ਾਲਾ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਦਨ ਮਿੱਤਲ ਜੀ ਔਰ ਮੰਤਰੀ ਜੀ ਸੰਜੇ ਜੀ, ਐਮਸੀ ਸਾਹਿਬ, ਸਾਰੇ ਹੀ ਸਾਡੇ ਵਿੱਚ ਪਹੁੰਚੇ ਨੇ। ਮੈਂ ਹੁਣ ਬੇਨਤੀ ਕਰੂੰਗਾ, ਸਾਡੇ ਵਿੱਚ ਮੈਡਮ ਗੁਰਸ਼ਰਨ ਕੌਰ ਜੀ ਰੰਧਾਵਾ, ਜੋ ਕਿ ਮਹਿਲਾ ਪ੍ਰਧਾਨ ਨੇ ਪੀਪੀਸੀਸੀ ਦੇ, ਉਹਨਾਂ ਨੂੰ ਬੇਨਤੀ ਕਿ ਉਹ ਵੀ ਆਪਣੀ ਹਾਜ਼ਰੀ ਲਗਵਾਉਣ। ਗੁਰਸ਼ਰਨ ਕੌਰ ਜੀ ਰੰਧਾਵਾ।
ਸ਼੍ਰੀ ਰੁਲਦੂ ਰਾਮ ਗਰਗ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਠੇ ਹੋਏ ਹਾਂ। ਮੈਥੋਂ ਪਹਿਲਾਂ ਸਾਰਿਆਂ ਨੇ ਉਹਨਾਂ ਦੀ ਜ਼ਿੰਦਗੀ ਬਾਰੇ, ਜੀਵਨ ਬਾਰੇ ਸਾਰਾ ਕੁਝ ਦੱਸਿਆ, ਪਰ ਮੌਤ ਜਿਹੜੀ ਹੈ ਅਟਲ ਸੱਚਾਈ ਹੈ। ਜਦੋਂ ਵੀ ਕੋਈ ਜੀਵ ਇਸ ਦੁਨੀਆ ਤੇ ਆਇਆ, ਉਹਨੇ ਇੱਕ ਨਾ ਇੱਕ ਦਿਨ ਜਾਣਾ ਹੀ ਹੈ। ਕੋਈ ਨਾ ਕੋਈ ਬਹਾਨਾ ਬਣਦਾ ਹੈ, ਸੰਖੇਪ ਬਿਮਾਰੀ ਤੋਂ ਬਾਅਦ ਉਹ ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਗਏ। ਪਰ ਜੋ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕੀਤੇ, ਮੈਂ ਕਹਿੰਦੀ ਹੁੰਦੀ ਹਾਂ ਕਿ ਜਦੋਂ ਬੰਦਾ ਜਾਂਦਾ ਉਦੋਂ ਪਤਾ ਚੱਲਦਾ ਹੈ, ਕਿਉਂਕਿ 14 ਸਾਲ ਉਹਨਾਂ ਨੇ ਜੋ ਸੇਵਾ ਕੀਤੀ ਆਪਣੀ ਜੈਨ ਧਰਮ ਦੇ ਵਿੱਚ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਮਾਜ ਦੇ ਵਿੱਚ ਰਹਿ ਕੇ ਜੋ ਲੋਕਾਂ ਦਾ ਸਾਥ ਦਿੱਤਾ, ਲੋਕਾਂ 'ਚ ਵਿਚਰੇ, ਉਹ ਬੰਦਾ ਜਦੋਂ ਜਾਂਦਾ ਹੈ ਉਦੋਂ ਪਤਾ ਲੱਗਦਾ ਹੈ ਕਿ ਅਜਿਹੇ ਬੰਦੇ ਕਦੇ ਵੀ ਮਰਦੇ ਨਹੀਂ, ਹਮੇਸ਼ਾ ਅਮਰ ਰਹਿੰਦੇ ਨੇ। ਕਈ ਵਾਰ ਸੋਚਦੇ ਆ ਵੀ ਚੰਗੇ ਬੰਦੇ ਨਾਲ ਪਿੱਛੇ ਉਹਨਾਂ ਦੇ ਸਾਰੇ ਪਰਿਵਾਰ ਨੂੰ, ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ਿਓ, ਉਹਨਾਂ ਨੂੰ ਇਸ ਦੁੱਖ ਨੂੰ ਮੰਨਣ ਦਾ ਬਲ ਬਖਸ਼ਿਓ। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ।
ਕੌਰ ਸੁਮਿਤ ਪੰਡਤ ਜੀ, ਸਾਰੀ ਧਾਰਮਿਕ ਸੰਸਥਾ ਨਾਲ ਜੁੜੇ ਹੋਏ ਸਾਡੇ ਸਤਿਕਾਰਯੋਗ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦੁੱਖ ਵੰਡਾਉਣ ਆਏ ਰਿਸ਼ਤੇਦਾਰ, ਸਾਕ ਸੰਬੰਧੀ, ਬਹੁਤ ਵੱਡਾ ਘਾਟਾ ਜਿਹੜਾ ਸਾਡੇ ਬਹੁਤ ਹੀ ਸਤਿਕਾਰਯੋਗ ਰੁਲਦੂ ਰਾਮ ਜੀ ਦੇ ਜਾਣ ਨਾਲ ਪਰਿਵਾਰ ਨੂੰ ਪਿਆ, ਕਿਉਂਕਿ ਸਿਆਣਿਆਂ ਦਾ ਸਿਰ ਤੋਂ ਸਾਇਆ ਉੱਠ ਜਾਣਾ ਬਹੁਤ ਵੱਡਾ ਜਿਹੜਾ ਪਰਿਵਾਰ ਨੂੰ ਘਾਟਾ ਪੈਂਦਾ ਹੈ। ਔਰ ਜੋ ਸਮਾਜ 'ਚ ਆਪਦਾ ਨਾਂ ਬਾਊ ਰੁਲਦੂ ਰਾਮ ਜੀ, ਰਜੀਵ ਜੀ, ਉਹਨਾਂ ਨੇ ਬਣਾਇਆ ਹੋਇਆ ਹੈ, ਉਹ ਏਡੇ ਵੱਡੇ ਇਕੱਠ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਕਿੰਨਾ ਪਿਆਰ ਸ਼ਹਿਰ ਦੇ ਵਿੱਚ ਸੀ। ਅਸੀਂ ਲੱਖ ਕੋਸ਼ਿਸ਼ ਕਰੀਏ, ਸਾਡੇ ਹੱਥ 'ਚ ਕੁਝ ਨਹੀਂ ਹੈ, ਕਿਉਂਕਿ ਇਨਸਾਨ ਮਿਤੀ ਆ, ਉਹ ਜਦੋਂ ਇਸ ਦੁਨੀਆ ਤੇ ਆਉਂਦਾ, ਉਦੋਂ ਹੀ ਲਿਖਾ ਕੇ ਆਉਂਦਾ। ਸਭ ਨੇ ਜਾਣਾ ਹੈ, ਕਿਸੇ ਨੇ ਅਗੇਤ, ਕਿਸੇ ਨੇ ਪਛੇਤ, ਪਰ ਜਦੋਂ ਅਚਾਨਕ ਕੋਈ ਇਨਸਾਨ ਚਲਾ ਜਾਂਦਾ, ਉਹ ਜਿਹੜਾ ਦੁੱਖ ਹੈ, ਸਹਿਣਾ ਬੜਾ ਔਖਾ ਹੋ ਜਾਂਦਾ। ਪਰਿਵਾਰ ਨੂੰ ਇਹ ਦੁੱਖ ਝੱਲਣ ਦਾ ਸੱਚੇ ਪਾਤਸ਼ਾਹ ਪਰਮਾਤਮਾ ਬਲ ਬਖਸ਼ੇ ਔਰ ਸਾਡੇ ਸਤਿਕਾਰਯੋਗ ਰੁਲਦੂ ਰਾਮ ਜੀ ਨੂੰ ਪ੍ਰਭੂ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਓਮ ਸ਼ਾਂਤੀ, ਓਮ।